और ट्रेंड कुछ नहीं होंगे जा <laughs> आ, तो तो आ, आ जाने वैसे दो दोस्त है मैं मैं एक ऐप बना के दो जो मर्जी पैसा ले लो जिसे पाया करा यूट्यूब बड़ा कट के दस देखना साढ़े तीन लख दो लख ਅਸੀਂ ਤੁਹਾਡੇ ਮੂਰੇ ਕੀ ਦਾਵਾ ਕਰਦੇ ਆਂ ਆਪ ਦਾ ਕਿਰਦਾਰ ਬੰਦਾ ਬਿਲਡ ਕਰਦੇ ਸਾਂ ਚਾਰ ਸੱਜਣ ਸੁਣਨੇ ਮਾਇਆ ਕਰਵਾ ਕਰ ਸਿਵਿਰੇ ਪੱਕੇ ਨਾਮੇ ਗੁਰੂ ਘਰੇ ਮੱਥਾ ਟੇਕਿਆ ਸੀ ਤੇ ਸਭ ਤੋਂ ਵੱਡਾ ਝੂਠ ਦਾ ਸੀ ਬੋਲ ਰਿਹਾ ਕਿ ਗਾਣਾ 5 ਲੱਖ ਨੇ ਸੁਣਨੇ ਤੇ ਦਿਖਾਤਾ 50 ਲੱਖ ਸਾਡੇ ਨੂੰ ਝੂਠਾ ਕੌਣ ਹੋ ਗਿਆ ਫਿਰ ਅਸੀਂ ਕਿਉਂ ਅਸੀਂ ਉਹਨਾਂ ਲੋਕਾਂ ਨੂੰ ਕਿਉਂ ਲਾਜ ਲਾਉਣੀ ਹੈ ਜਿਹੜੇ ਜਿਹੜੇ ਜਿਨ੍ਹਾਂ ਨੇ ਐਂਟੀਡੀਆਂ ਘਾ ਲੈਣਾ ਘਾਲੀਆਂ ਗੱਲਾਂ ਭਗ ਸਿੰਘ ਦੀਆਂ ਤੇ ਕਰਾਉਣੀਆਂ ਕਲਿੱਕਾਂ ਯਾਰ ਇਹ ਗੱਲ ਸ਼ੋਭਾ ਦਿੰਦੀ ਆਪਾਂ ਨੂੰ ਨਾ ਸੱਚ ਸੱਚ जिने सुनना उने सुनना और गाना है दा तुस नु एक और मैं सच्ची गल दसा जेडी थानू शायद नहीं पता कोई भी फॉर्मेट जदों सामाजिक मीडिया दा हुंदा ना हळू हळू वो आप दी पकड़ ਛੱਡਦਾ ਜਾਂਦਾ ਐ ਐਸੀ ਤਰ੍ਹਾਂ YouTube जेडी पहला सी ओदी पकड़ बहुत ਕੱਟ ਗਈ ਫੇਸਬੁੱਕ ਦਾ ਸ਼ੇਅਰ ਟੁੱਟ ਗਿਆ ਲਾਸਟ ਜਾ ਰਹੀ ਹੈ ਉਹਨਾਂ ਨੇ ਮੈਟਾਵਰਸ ਸ਼ੁਰੂ ਕਰਨਾ ਸੀ ਸ਼ੁਰੂ ਨਹੀਂ ਕਰ ਪਾਏ ਉਹਦੇ ਕੰਪੀਟੀਸ਼ਨ ਚ ਡੀਸੈਂਟਰਲੈਂਡ ਆ ਗਈ ਉਹਨਾਂ ਨੇ ਪਹਿਲਾਂ ਡਵੈਲਪ ਕਰ ਲੈ ਕਲਪਨਿਕ ਸਿਟੀਜ਼ ਆਨਲਾਈਨ ਸ਼ਾਪਿੰਗ ਦੇ ਸੋ ਦੁਨੀਆ ਨਾ ਜਿਹੜੀ ਇਹ ਬਹੁਤ ਝੂਠ ਬੋਲਦੀ ਹੈ ਗੱਲਾਂ ਵੱਡੀਆਂ ਜਦੋਂ ਅਸੀਂ ਗੁਰੂ ਦੀ ਚਰਨਾ ਚ ਬੈਠ ਕੇ ਗੱਲ ਕਰਦੇ ਆ ਫਿਰ ਸਾਡੇ ਮੂੰਹ ਚ ਝੂਠ ਕੇ ਨਿਕਲ ਸਕਦਾ ਹੈ ਇਹ ਤਾਂ ਮਤਲਬ ਅਸੀਂ ਰੱਬ ਲਿੰਕੋਡ ਬਣਾ ਲਿਆ ਨਾ ਵੀ ਸਾਡਾ ਦਾ ਪੈਦਾ ਹੁੰਦਾ ਹੈ ਤੇ ਜਦ ਸਾਡਾ ਜ਼ਿਕਰ ਦਾ ਝੂਠ ਬੋਲੀਏ ਤੇ ਸੂਤ ਜੀ ਆਪਣੇ ਬੱਚਾ ਨੂੰ ਬੱਚੇ ਸਦਾ ਸੱਚ ਬੋਲੋ ਐਂਦਾ ਨਹੀਂ ਹੁੰਦਾ ਆਪ ਜਿੱਡੇ ਕੱਪੜੇ ਪਾ ਲੋ ਤੇ ਦੂਜੇ ਜਿਹੇ ਛਿੱਟੇ ਪਾਉਣੇ ਜਾਇਜੋ ਐਂਦਾ ਨਹੀਂ ਕਰਦਾਰ ਐਂਦਾ ਨਹੀਂ ਬਣਟ ਹੁੰਦੇ ਕਰਦਾਰ ਬੜਾਉਣਾ ਪੈਂਦਾ ਹੈ ਔਰ ਉਹਦੇ ਲਈ ਤੁਹਾਨੂੰ ਸਫਰ ਵੀ ਕਰਨਾ ਪੈਂਦਾ ਸੋ ਮੰਨ ਲਓ ਤੁਸੀਂ ਅੱਜ ਕੋਈ ਕੰਮ ਕਰਦੇ ਹੋ ਤੁਹਾਡੇ ਤੁਹਾਡੀ ਗੁੱਡ ਫਰੈਂਡ ਜੇ ਕੋਈ ਅੱਛਾ ਟਿਕਟੌਕ ਉਹ ਕੋਈ ਮੈਂਟੇਨ ਨਹੀਂ ਮਿਲ ਨੇ ਨੇ ਤਿੰਨ ਤਾਂ ਦੋ ਦੇਖ ਰਹੇ ਪਰ ਦੋ ਕਦਰ ਦਾ ਨਹੀਂ ਮੈਨੂੰ ਨਹੀਂ ਮੈਂ ਮੈਂ ਕਲਿਕਾਂ ਤੋਂ ਦੂਰ ਐ ਅੱਜ ਕੰਪਨੀ ਨੇ ਇੰਨਾ ਐਫਰਟ ਕਰਿਆ ਐਡ ਕਰਿਆ ਪਰ ਜਿਹੜੇ ਸਾਨੂੰ ਚਾਹਣ ਉਹਨਾਂ ਨੇ ਪਿੰਡ-ਪਿੰਡ ਪੋਸਟ ਲਾਤੇ ਬਸ ਆਹੀ ਕਮਾਈ ਐ ਇਹੋ ਜਿਹੀ ਹੋਰ ਸ਼ੋਅਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ ਫਾਈਵ ਵੁੱਡ ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ